ਲੈ ਤੁਸੀਂ ਦੇਖ ਸਕਦੇ ਹੋ ਬਾਈ, ਬਹੁਤ ਸੋਹਣਾ ਮੇਢਾ ਬਾਈ। ਬਾਈ ਜੀ, ਖੀਰਾ ਹੀ ਆ ਯਾਰ ਇਹ?
ਦੁੱਗਾ ਜੀ।
ਦੋ ਦੁੱਗਾ। ਦੰਦ ਪੱਟ ਕੇ ਦਿਖਾਓਗੇ ਮਾੜਾ ਜਿਹਾ?
ਪੱਟੋ ਜੀ।
ਹਾਂ, ਮਾੜਾ ਜਿਹਾ ਪੱਟ ਕੇ ਦਿਖਾਓ ਦੰਦ ਬਾਈ। ਤੁਸੀਂ ਦੇਖ ਸਕਦੇ ਹੋ ਬਾਈ, ਬਹੁਤ ਸੋਹਣਾ ਮੇਢਾ ਹੈ। ਹਾਂ, ਹਲੇ ਦੁੱਗਾ ਹੁਣ ਹੋਇਆ ਬਾਈ। ਬਹੁਤ ਸੋਹਣਾ ਮੇਢਾ ਬਾਈ। ਕੀ ਮੰਗਦੇ ਹੋ ਤੁਸੀਂ?
ਪੱਚੀ ਹਜ਼ਾਰ ਜੀ।
ਦੇਣਾ ਕਿੰਨੇ ਦਾ ਬਾਈ?
ਹੈ ਜੀ?
ਦੇਣਾ ਕਿੰਨੇ ਦਾ?
ਯਾਰ ਦੋ ਹਜ਼ਾਰ ਘੱਟ
ਦੋ ਘੱਟ ਦੇ ਦਿਓ ਜੀ।
ਠੀਕ ਆ ਜੀ, ਤੁਸੀਂ ਦੇ ਤਾਂ ਬਾਈ ਪੱਚੀ ਹਜ਼ਾਰ ਰੁਪਇਆ ਮੇਢੇ ਦਾ ਮੰਗ ਰਹੇ ਨੇ। ਠੀਕ ਆ ਬਾਈ।
ਸ਼ੌਂਕ ਨਾਲ ਰੱਖਿਆ ਜੀ।
ਹਾਂਜੀ ਹਾਂਜੀ, ਸ਼ੌਂਕ ਨਾਲ। ਬਾਈ ਜੀ, ਤੁਸੀਂ ਭੇਡਾਂ ਹੋਰ ਵੀ ਰੱਖਦੇ ਹੋ?
ਨਹੀਂ, ਇਕੱਲੇ ਹੀ ਹੈ ਜੀ।
ਇਕੱਲੇ ਹੀ ਰੱਖਿਆ ਬਾਈ? ਅੱਛਾ, ਸ਼ੌਂਕ ਹੀ ਰੱਖਿਆ ਇਕੱਲਾ।
ਜੀ ਹਾਂ, ਵਿੱਚ ਹੀ ਛੱਡਤਾ ਸੀ ਕੰਮ।
ਅੱਛਾ ਜੀ।
ਹਾਂ ਜੀ।
ਠੀਕ ਆ ਬਾਈ, ਹੁਣ ਇਕੱਲਾ ਹੀ ਰੱਖਿਆ ਹੋਇਆ ਹੈ। ਹੋਰ ਬਾਈ, ਆਪਾਂ ਕੀ ਕੰਮ ਕਰਦੇ ਹਾਂ?
ਬਸ ਇਹੀ ਕੰਮ ਕਰਦੇ ਆ ਵੀਰੇ, ਮਾੜਾ ਮੋਟਾ ਮੱਛ ਬਣਾ ਜਾਂਦੇ ਆ ਜੀ।
ਹੈ ਜੀ?
ਕੰਪਾਈਨਾਂ ਕੰਪਾਈਨਾਂ ਤੇ।
ਅੱਛਾ, ਕੰਪਾਈਨਾਂ ਤੇ ਜਾਂਦੇ ਹੋ, ਬਾਕੀ ਮੀਡਾ ਵੈਸੇ ਸ਼ੌਂਕ ਹੀ ਰੱਖਿਆ ਹੋਇਆ।
ਸ਼ੌਂਕ ਰੱਖਿਆ ਬਾਜੀ।
ਪਹਿਲਾਂ ਭੇਡਾਂ ਭੂਡਾਂ ਰੱਖਦੇ ਸੀ ਬਾਈ, ਹੈਂ?
ਹਾਂ।
ਠੀਕ ਆ ਬਾਈ। ਸੋ ਦੇਖ ਸਕਦੇ ਹੋ ਬਾਈ, ਮੇਢਾ ਵਧੀਆ ਬਾਈਆਂ ਦਾ। ਠੀਕ ਆ ਵੀਰੇ, ਚਲੋ ਦੇਖਦੇ ਆ ਪੱਚੀ ਹਜ਼ਾਰ ਦਾ ਵਿਕਦਾ ਜਾਂ ਨਹੀਂ ਬਾਈਆਂ ਦਾ, ਬਾਕੀ ਗੱਲ ਕਰਦੇ ਹਾਂ ਹੁਣ। ਬਹੁਤ ਧੰਨਵਾਦ ਜੀ।